ਆ ਭੁੱਲਰ ਸਾਹਿਬ, aam aadmi party ਦੇ ਵਿਧਾਇਕ ਹੀ ਹੁਣ ਵਿਰੋਧੀ ਧਿਰ ਦੀ ਭੂਮਿਕਾ ਨਜ਼ਰ ਨਿਭਾਉਂਦੇ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ ਪਹਿਲੀ ਨਜ਼ਰੇ, ਔਰ ਖਾਸ ਕਰਕੇ ਜਿਹੜੀ ਉਹ ਬੋਲ ਹੈ, ਉਹ ਵੀਡੀਓ ਹੈ, ਹਾਲਾਂ ਤਾਂ ਛੋਟਾ ਜਿਹਾ ਕਲਿੱਪ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸਾਂਝਾ ਕੀਤਾ ਹੈ, ਪਰ ਇਸ ਤੋਂ ਇਲਾਵਾ ਵੀ ਕਹਿੰਦੇ ਕਿ ਵੀਹ ਬਾਈ ਮਿੰਟ ਦਾ ਭਾਸ਼ਣ ਸੀ ਜਿਸ ਦੇ ਵਿੱਚ ਇੱਥੋਂ ਤੱਕ ਡਾਕਟਰ Ajay Gupta ਨੇ ਕਹਿ ਦਿੱਤਾ ਕਿ ਹੁਣ ਸਰਕਾਰ ਦੀ ਬਿਪਤਾ ਹੋਰ ਵੱਧ ਗਈ ਹੈ।
ਬਿਲਕੁਲ ਸੰਦੀਪ, ਅਸਲ ਦੇ ਵਿੱਚ aam aadmi party ਦੇ ਜਿਹੜੇ ਕੈਂਡੀਡੇਟ ਸੀ, ਜਿਹੜੇ ਬੁਰੀ ਤਰ੍ਹਾਂ ਨਮੋਸ਼ੀ ਭਰੀ ਹਾਰ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ, ਉਹਨਾਂ ਵਿੱਚੋਂ kuldeep singh dhaliwal ਵੀ, ਜੋ ਪੰਜਾਬ ਦੇ ਕੈਬਨਿਟ ਮੰਤਰੀ ਸਨ। ਉਹ ਉਹ ਆਪਣੇ ਜਿੰਨੇ ਵੀ ਨੌ ਹਲਕਿਆਂ ਦੇ ਵਿੱਚ ਆਪਣੇ ਜਿਹੜੇ ਸਾਥੀ ਐਮਐਲਏ, ਉਹਨਾਂ ਦੇ ਨਾਲ ਜਾ ਕੇ ਲੋਕਾਂ ਦਾ, ਵੋਟਰਾਂ ਦਾ ਧੰਨਵਾਦ ਕਰ ਰਹੇ ਨੇ। ਤੇ ਲਾਜ਼ਮੀ ਤੌਰ ਜਦੋਂ ਧੰਨਵਾਦ ਕੀਤੇ, ਲੋਕ ਇਕੱਠੇ ਹੁੰਦੇ ਨੇ, ਤੇ ਉਹਦੇ 'ਚ ਜਦੋਂ ਉਹ ਅੰਮ੍ਰਿਤਸਰ ਸੈਂਟਰਲ ਤੋਂ ਆਏ ਨੇ, ਜਿੱਥੇ aam aadmi party ਦੇ ਵਿਧਾਇਕ ਡਾਕਟਰ ਅਜੇ ਬੱਗਾ, ਜਿਨ੍ਹਾਂ ਨੇ ਓਮ ਪ੍ਰਕਾਸ਼ ਸੋਨੀ ਡਿਪਟੀ ਸੀਐਮ ਪੰਜਾਬ ਨੂੰ ਹਰਾਇਆ ਸੀ, ਉਹਨਾਂ ਨੇ ਜਿਹੜਾ ਆਪਣਾ ਵੀਹ ਬਾਈ ਮਿੰਟ ਦਾ ਇੱਕ ਭਾਸ਼ਣ ਦਿੱਤਾ, ਉਹਦੇ 'ਚ ਉਹਨੇ ਸਰਕਾਰ ਦਾ ਪਰਦਾਫਾਸ਼ ਕੀਤਾ ਕਿ ਕੋਈ ਬਦਲਾਅ ਨਹੀਂ ਆਇਆ, ਨਸ਼ਾ ਪਹਿਲੇ ਨਾਲੋਂ ਜ਼ਿਆਦਾ ਵੱਧ ਗਿਆ, ਭ੍ਰਿਸ਼ਟਾਚਾਰ ਪਹਿਲੇ ਨਾਲੋਂ ਜ਼ਿਆਦਾ ਵੱਧ ਗਿਆ। ਜਦੋਂ ਉਹ ਗੱਲਾਂ ਕਰਦੇ ਨਾ ਕਿ ਭ੍ਰਿਸ਼ਟਾਚਾਰ ਜ਼ਿਆਦਾ ਵੱਧ ਗਿਆ ਤੇ ਨਸ਼ਾ ਜ਼ਿਆਦਾ ਵੱਧ ਗਿਆ, ਤੇ ਜਿਹੜੇ ਲੋਕ ਉੱਥੇ ਬੈਠੇ, ਜਿਹੜੇ ਸੁਣਨ ਆਏ ਨੇ ਅਜੇ ਬੱਗਾ ਨੂੰ ਔਰ kuldeep singh dhaliwal ਸਾਹਿਬ ਨੂੰ, ਉਹਨਾਂ ਨੇ ਤਾੜੀਆਂ ਮਾਰ ਕੇ ਉਹਦਾ ਸਵਾਗਤ ਵੀ ਕੀਤਾ। ਤੇ ਜਦੋਂ ਤਾੜੀਆਂ ਵੱਜਦੀਆਂ ਲੋਕ, ਇਹਦਾ ਮਤਲਬ ਕਿ ਲੋਕਾਂ ਨੂੰ ਪਤਾ ਕਿ ਸਹਿਮਤੀ ਆ ਕਿ ਐਮਐਲਏ ਨੇ ਸੱਚ ਬੋਲਿਆ। ਦੇਖੋ, ਇਹਦੇ ਚ ਕੌੜੀ ਸੱਚਾਈ ਹੈ ਕਿ ਨਸ਼ਾ ਪੰਜਾਬ ਸਰਕਾਰ ਕੋਲ ਨਹੀਂ ਕੰਟਰੋਲ ਹੋਇਆ, ਭ੍ਰਿਸ਼ਟਾਚਾਰ ਪਹਿਲੇ ਨਾਲੋਂ ਵਧਿਆ। ਜਿਵੇਂ ਉਹਨਾਂ ਨੇ ਐਗਜ਼ਾਮਪਲ ਦਿੱਤੀ ਆ ਕਿ ਉਹ ਕਹਿ ਰਹੇ ਕਿ ਮੇਰੇ ਇੱਕ ਜਾਣਕਾਰ ਸੀ, ਉਹਦੇ ਕੋਲ ਇੱਕ ਮਹਿਕਮੇ ਦੇ ਵਿੱਚ ਇੱਕ ਲੱਖ ਰੁਪਈਆ ਰਿਸ਼ਵਤ ਮੰਗੀ ਜਾ ਰਹੀ ਸੀ।
ਜੀ
ਜਦ ਕਿਸੇ ਐਮਐਲਏ ਨੇ ਫੋਨ ਕਰ ਦਿੱਤਾ ਤੇ ਉਹ ਲੱਖ ਰੁਪਈਏ ਦੇ ਜਿਹੜਾ ਕੰਮ ਹੋਣਾ ਸੀ, ਉਹਦਾ ਪੰਜ ਲੱਖ ਰੁਪਈਆ ਹੋ ਗਿਆ। ਇਹਦਾ ਕੀ ਮਤਲਬ ਕਿ ਜਿਸ ਵੀ ਮਹਿਕਮੇ ਦੀ ਉਹ ਗੱਲ ਕਰ ਰਹੇ ਨੇ ਬੱਗਾ ਸਾਹਿਬ, ਕਿ ਪਹਿਲਾਂ ਐਸਐਚਓ ਜਾਂ ਕੀ ਜਿਹੜੇ ਵੀ ਮਹਿਕਮੇ ਦੇ ਹੇਠਲੇ ਮਸਲੇ ਤੱਕ ਹੀ ਨਿਬੜ ਜਾਣਾ ਕੰਮ, ਫਿਰ ਕੀ ਉੱਪਰਲੇ ਅਫਸਰਾਂ ਤੱਕ ਨਿਬੜਨਾ ਸੀ ਕੰਮ, ਜਾਂ ਫਿਰ ਐਮਐਲਏ ਤੱਕ ਹਿੱਸਾ ਪੱਤੀ ਬਣ ਗਈ। ਜਦੋਂ ਇਹ ਵਾਲੇ ਹਾਲਾਤ aam aadmi party ਦੇ ਐਮਐਲਏ ਖੁਦ ਦੱਸਣ ਇਹ, ਤੇ ਇਹਦੇ 'ਚ ਇੱਕ ਕਹਿੰਦੇ ਕਿ aam aadmi party ਦੀ ਸਰਕਾਰ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ, ਇੰਟਰੋਸਪੈਕਸ਼ਨ ਕਰਨੀ ਚਾਹੀਦੀ ਹੈ ਕਿ ਤੁਹਾਡੇ ਐਮਐਲਏ ਨੇ, ਇਹ ਦੂਜੇ ਐਮਐਲਏ ਨੇ ਜਿਹਨੇ ਆਪਣਾ ਜਿਗਰਾ ਦਿਖਾਇਆ ਨਾਲ ਦਾ ਹਲਕਾ Amritsar north, Kunwar Vijay Pratap Singh, former I G Punjab police, ਉਹ aam aadmi party 'ਚ ਐਮਐਲਏ ਬਣ ਜਾਂਦੇ।
ਜੀ।
ਉਹਨਾਂ ਕੀ ਕਿਹਾ ਸੀ ਕਿ ਮੇਰੇ ਇਲਾਕੇ ਦੇ ਵਿੱਚ, ਮੇਰੇ ਸ਼ਹਿਰ ਦੇ ਵਿੱਚ, ਕੋ ਕੁੰਵਰ ਵਿਜੇ ਪ੍ਰਤਾਪ ਹੋਣੀ ਉੱਥੇ ਏਐਸਪੀ ਤੋਂ ਲੈ ਕੇ ਡੀਆਈਜੀ ਰੈਂਕ ਤੱਕ ਰਹੇ ਨੇ, ਉਹਨਾਂ ਨੂੰ ਅੰਮ੍ਰਿਤਸਰ ਦੀ ਗਲੀ ਗਲੀਆਂ ਦਾ ਪਤਾ, ਚੱਪੇ ਚੱਪੇ ਦਾ ਪਤਾ, ਇਕੱਲੇ ਇਕੱਲੇ ਘਰ ਦਾ ਪਤਾ ਕਿ ਕਿਹੜੇ ਗੈਂਗਸਟਰ ਰਹਿੰਦੇ ਨੇ ਤੇ ਕਿਹੜੇ ਨਸ਼ੇ ਦੇ ਤਸਕਰ ਰਹਿੰਦੇ ਨੇ।
ਜੀ।
ਉਹ ਜਦ ਸ਼ਰੇਆਮ ਕਹਿ ਰਹੇ ਨੇ ਕਿ ਇੱਕ ਐਸ ਐਚ ਓ, ਇੱਕ ਡੀ ਐਸ ਪੀ, ਇੱਕ ਐਸ ਪੀ ਰੈਂਕ ਦੇ ਅਧਿਕਾਰੀ ਨਸ਼ੇ ਵਿਕਾ ਰਹੇ ਨੇ ਤੇ ਸਰਕਾਰ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਅਫਸਰਾਂ ਦੇ ਨਾਲ। ਜਿੰਨੇ ਵੀ ਮਰਜ਼ੀ ਲਵਾਇਆ ਹੋਵੇ, ਏ ਬੀ ਸੀ ਡੀ ਜਿੰਨੇ ਵੀ ਲਗਾਇਆ ਹੋਊਗਾ, ਘੱਟੋ ਘੱਟ ਉੱਥੇ ਜੇ ਨਹੀਂ ਸਰਕਾਰ ਦਾ ਹੱਥ ਪੈਂਦਾ, ਜਿਹੜੇ ਉਹ ਪੁਲਿਸ ਅਫਸਰਾਂ ਦੇ ਮਾਈ ਬਾਪ ਆ, ਤੇ ਪਰਦੇ ਦਿਖਾਵੇ ਵਾਸਤੇ ਉਹ ਜਿਹੜੇ ਚਾਰ ਪੰਜ ਆਫੀਸਰ ਜਿਹੜੇ ਕੁੰਵਰ ਵਿਜੇ ਪ੍ਰਤਾਪ ਹੋਣਾ ਨੇ ਗਿਣਾਏ ਨੇ, ਉਹਨਾਂ ਨੂੰ ਤੇ ਬਦਲਿਆ ਹੀ ਜਾ ਸਕਦਾ ਨਾ। ਹੁਣ ਜਦ ਅਜੇ ਕੁਮਾਰ ਬੱਗਾ ਸਾਹਿਬ ਅੰਮ੍ਰਿਤਸਰ ਸੈਂਟਰਲ ਤੋਂ ਜਿਹੜੇ ਐਮ ਐਲ ਏ ਨੇ, ਜਦੋਂ ਭਾਸ਼ਣ ਦੇ ਰਹੇ, ਉਹਦੇ ਚ ਕੈਬਨਿਟ ਮੰਤਰੀ kuldeep singh dhaliwal ਸਾਹਿਬ ਬੈਠੇ ਨੇ। kuldeep singh dhaliwal ਹੋਣਾ ਨੂੰ ਹੀ ਮੁਖਾਤਬ ਹੁੰਦਿਆਂ ਉਹ ਕਹਿ ਰਹੇ ਨੇ ਕਿ ਕੋਈ ਬਦਲਾਅ ਨਹੀਂ ਆਇਆ, ਇਥੇ ਨਸ਼ਾ ਪਹਿਲਾਂ ਨਾਲੋਂ ਵਧਿਆ, ਭ੍ਰਿਸ਼ਟਾਚਾਰ ਇਹਦੇ ਨਾਲੋਂ ਪਹਿਲਾਂ ਨਾਲੋਂ ਵਧਿਆ। ਹੁਣ ਜਦੋਂ ਅਜਿਹੀਆਂ ਸਥਿਤੀਆਂ ਦੇ ਵਿੱਚ ਜਾਂ ਤੇ ਅਗਰ ਆਪੋਜੀਸ਼ਨ ਪਾਰਟੀ ਦਾ ਕੋਈ ਐਮ ਐਲ ਏ ਕਵੇ ਤੇ ਸਰਕਾਰ ਕਵੇ ਕਿ ਜੀ ਵਿਰੋਧੀਆਂ ਦਾ ਕੰਮ ਹੀ ਆ ਸਰਕਾਰਾਂ ਨੂੰ ਬਦਨਾਮ ਕਰਨਾ।
ਹਾਲਾਂਕਿ ਜਦੋਂ ਸਵਾਲ ਚੁੱਕੇ ਵੀ ਜਾਂਦੇ ਰਹੇ ਆ ਵਿਰੋਧੀ ਪਾਰਟੀਆਂ ਦੇ ਵਿਧਾਇਕਾਂ ਵੱਲੋਂ, ਤੇ ਇਹ ਕਿਹਾ ਜਾਂਦਾ ਰਿਹਾ ਕਿ ਇਹਨਾਂ ਗੱਲਾਂ ਦਾ ਜਾਂ ਇਹਨਾਂ ਲੋਕਾਂ ਦਾ ਅਸੀਂ ਜਵਾਬ ਕਿਉਂ ਦਈਏ।
ਹਾਂ, ਪਰ ਨਹੀਂ, ਹੁਣ ਤਾਂ ਸਰਕਾਰ ਦੀ ਇਹ ਸਥਿਤੀ ਹੋ ਗਈ ਕਿ ਆਪੋਜੀਸ਼ਨ ਪਾਰਟੀ ਛੱਡੋ, ਉਹ ਆਪਣੀ ਪਾਰਟੀ ਦੇ ਐਮ ਐਲ ਏ ਦੇ ਵੀ ਜਵਾਬ ਨਹੀਂ ਦਿੰਦੇ। ਕੀ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਜਵਾਬ ਦਿੱਤਾ ਸਰਕਾਰ ਨੇ? ਕੀ ਹੁਣ ਅਜੇ ਕੁਮਾਰ ਬੱਗਾ ਦਾ ਜਵਾਬ ਦਿੱਤਾ? ਉਲਟਾ ਜਿਹੜੀ ਅੰਮ੍ਰਿਤਸਰ ਤੋਂ ਖਬਰਾਂ ਆ ਰਹੀਆਂ ਨੇ ਕਿ kuldeep singh dhaliwal ਨੇ ਉਲਟਾ ਐਮ ਐਲ ਏ ਦੀ ਝਾੜ ਝੰਬ ਕੀਤੀ ਆ ਕਿ ਤੂੰ ਇਹ ਕੀ ਬੋਲੀ ਜਾ ਰਿਹਾ, ਕਿਉਂ ਸਰਕਾਰ ਨੂੰ ਬਦਨਾਮ ਕਰ ਰਿਹਾ। ਜਦ ਆਪਣੀ ਸਰਕਾਰ ਤੇ ਪਰਦੇ ਪਾਉਣੇ ਸ਼ੁਰੂ ਕਰ ਦੇਣ, ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਤੇ ਉਹ ਪਾਰਟੀ ਦਾ ਜਨਾਜ਼ਾ ਨਿਕਲ ਜਾਂਦਾ, ਉਹ ਸਰਕਾਰ ਦਾ ਜਨਾਜ਼ਾ ਨਿਕਲ ਜਾਂਦਾ। ਅਕਾਲੀਆਂ ਵੇਲੇ ਵੀ ਬਹੁਤ ਇਹੋ ਕੰਮ ਹੁੰਦੇ ਸੀ ਤੇ ਅਕਾਲੀਆਂ ਨੇ ਐਮ ਐਲ ਏ ਦੇ ਮੰਤਰੀਆਂ ਨੇ ਪਰਦੇ ਪਾਉਣੇ ਸ਼ੁਰੂ ਕਰਤੇ ਤੇ ਅਕਾਲੀਆਂ ਦਾ ਅਸਰ ਦੇਖ ਲਓ। ਕਾਂਗਰਸ ਪਾਰਟੀ ਦੇ ਵਿੱਚ ਵੀ ਕਿ ਐਮ ਐਲ ਏ ਦੀਆਂ ਸ਼ਰਾਬ ਦੀਆਂ ਨਕਲੀ ਫੈਕਟਰੀਆਂ ਸੀ, ਐਮ ਐਲ ਏ ਦੇ ਨਾਮ ਤੇ ਸੀ ਕਿ ਕਿਹੜੇ ਐਮ ਐਲ ਏ, ਮੰਨ ਲਓ ਉਸ ਐਮ ਐਲ ਏ ਦੇ ਨਾਮ ਤੇ ਬ੍ਰਾਂਡ ਮਸ਼ਹੂਰ ਹੋ ਗਏ ਸੀ ਕਿ ਤੇਲੂ ਦੇ ਲੈਣੇ ਕਿ ਮੇਲੂ ਦੇ ਲੈਣੇ ਨੇ ਬ੍ਰਾਂਡ ਉਹ ਸ਼ਰਾਬ, ਤੇ ਉਹ ਕੈਪਟਨ ਅਮਰਿੰਦਰ ਸਿੰਘ ਨੇ ਪਰਦਾ ਪਾ ਛੱਡਿਆ ਤੇ ਕਾਂਗਰਸ ਪਾਰਟੀ ਦਾ ਹਸ਼ਰ ਦੇਖ ਲਓ। ਹੁਣ ਸਵਾਲ ਹੈ ਕਿ ਸਾਨੂੰ ਪਿਛਲਿਆਂ ਤੋਂ ਨਹੀਂ ਸਾਨੂੰ ਦੁੱਖ ਰੰਜ, ਸਾਨੂੰ ਤੇ ਸੀ ਐਮ bhagwant mann ਸਾਹਿਬ ਤੇ ਨੇ ਕਿ ਅਸੀਂ ਪੰਜਾਬ ਦੀ ਜਨਤਾ ਨੇ ਬੜੇ ਫਖਰ ਦੇ ਨਾਲ ਅਸੀਂ ਤੁਹਾਨੂੰ ਚੁਣ ਕੇ ਸਰਕਾਰ ਦਿੱਤੀ ਆ। ਹੁਣ ਤੁਸੀਂ ਨਾ ਪਰਦੇ ਪਾਓ। ਜਿਵੇਂ ਤੁਸੀਂ ਪਹਿਲਾਂ ਸ਼ੁਰੂਆਤੀ ਤੌਰ ਤੇ ਆਪਣੇ ਐਮ ਐਲ ਏ ਦੀ ਖਿਚਾਈ ਕੀਤੀ, ਪਰ ਤੁਹਾਨੂੰ ਫੇਰ ਖਿਚਾਈ ਕਰਨ ਦੀ ਲੋੜ ਆ। ਜਿੱਥੇ ਕਰਪਸ਼ਨ ਚੱਲਦੀ ਆ, ਜਿੱਥੇ ਨਸ਼ਾ ਵਿਕਦਾ, ਉੱਥੇ ਦੇ ਐਮ ਐਲ ਏ ਜਾਂ ਪੁਲਿਸ ਅਫਸਰਾਂ ਦੇ ਕਾਰਵਾਈ ਕਰੋ। ਜਿਵੇਂ ਪਿਛਲੀਆਂ ਸਰਕਾਰਾਂ ਦੇ ਚਲਾਉਣ ਵਾਲੇ ਧ੍ਰਿਤਰਾਸ਼ਟਰ ਬਣ ਕੇ ਬੈਠ ਗਏ ਸੀ ਨਾ, ਜਿਹੜੇ ਮਹਾਭਾਰਤ ਦੇ ਵਿੱਚ ਕਿ ਜਿਨ੍ਹਾਂ ਨੇ ਆਪਣੀ ਉਹ ਰਾਜੇ ਨੇ ਅੱਖਾਂ ਤੇ ਪੱਟੀ ਬੰਨ੍ਹ ਲਈ ਤੇ ਆਪਣੇ ਗਲਤ ਮੁੰਡਿਆਂ ਦਾ ਸਾਥ ਦੇਣ ਲੱਗ ਪਏ, ਫਿਰ ਉਹ ਕੌਰਵਾਂ ਦਾ ਕੀ ਹਾਲ ਹੋਇਆ ਉਹ ਇਤਿਹਾਸ ਗਵਾਹ।
ਤੇ ਤੁਸੀਂ ਸੀਐਮ ਸਾਹਿਬ ਦੇ ਜਾਂ ਪੰਜਾਬ ਦੇ ਲੋਕੀ ਬੇਨਤੀ ਅਸੀਂ ਵੀ ਕਰਦੇ ਹਾਂ ਕਿ ਪੰਜਾਬ ਨੂੰ ਨਸ਼ਿਆਂ ਦੇ ਜਾਲ ਚੋਂ ਕੱਢੋ, ਭ੍ਰਿਸ਼ਟਾਚਾਰ ਦੇ ਜਾਲ ਚੋਂ ਕੱਢੋ, ਤੇ ਨਹੀਂ ਤੇ ਤੁਹਾਡੇ ਵੀ ਹਾਲਾਤ ਬਹੁਤ ਮਾੜੇ ਹੋ ਜਾਣਗੇ।
ਹੁਣ ਦੋ ਤਰ੍ਹਾਂ ਦੀ ਫੀਡਬੈਕ ਆ ਗਈ। ਹੂੰ ਹੁਣ ਦੋ ਤਰ੍ਹਾਂ ਦੀ ਫੀਡਬੈਕ ਆ ਗਈ, ਜਿੱਥੇ ਮੰਥਨ ਚੱਲ ਰਿਹਾ ਆਮ ਆਦਮੀ ਪਾਰਟੀ ਦਾ ਕਿ ਅਸੀਂ ਸੱਠ ਤੋਂ ਵੱਧ ਸੀਟਾਂ ਤੇ ਵੀ ਹਾਰ ਗਏ ਹਾਂ, ਆਪਣੇ ਹਲਕਿਆਂ ਤੋਂ ਲੀਡ ਨਹੀਂ ਲੈ ਸਕੇ, ਜਿੱਥੇ ਜਿੱਥੇ ਵਿਧਾਇਕ ਚੁਣੇ ਗਏ ਸੀ ਆਮ ਆਦਮੀ ਪਾਰਟੀ ਦੇ, ਚਾਹੇ ਕੋਈ ਜਨਰਲ ਵਾਲੀ ਸੀਟ ਸੀ ਜਾਂ ਫਿਰ ਕੋਈ ਰਿਜ਼ਰਵ ਸੀਟ ਸੀ, ਉਹ ਸਾਰੀਆਂ ਹਾਰਾਂ ਜਿਹੜੀਆਂ ਦੇਖਣ ਨੂੰ ਮਿਲੀਆਂ। ਹੁਣ ਦੋ ਤਰ੍ਹਾਂ ਦੀ ਆਈ, ਇੱਕ ਵਿਧਾਇਕਾਂ ਨੇ ਕਿਹਾ ਵੀ ਆਪਦੇ ਆਪ ਨੂੰ ਬਚਾਉਣ ਦੀ ਖਾਤਰ ਕਿ ਸਾਡੇ ਤੇ ਰਾਮ ਮੰਦਿਰ ਦੇ ਉਦਘਾਟਨ ਵਾਲਾ ਮੁੱਦਾ ਭਾਰੂ ਹੋ ਗਿਆ, ਰਾਸ਼ਨ ਕਾਰਡ ਆਪਾਂ ਕੱਟੇ ਸੀ ਉਹ ਮੁੱਦਾ ਭਾਰੂ ਹੋ ਗਿਆ, ਜਾਂ ਕੋਈ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਉਹ ਹੋ ਗਿਆ। ਉਹ ਇੱਕ ਤਾਂ ਦੋ ਤਿੰਨ ਗੱਲਾਂ ਉਹ ਕਹਿਤੀਆਂ ਕਿ ਸਾਡਾ ਨਹੀਂ ਕਸੂਰ, ਆਹ ਮੁੱਦਿਆਂ ਤੇ ਕੰਮ ਨਹੀਂ ਹੋਇਆ। ਪਰ ਡਾਕਟਰ ਅਜੇ ਗੁਪਤਾ ਨੇ ਤਾਂ ਫਿਰ ਸਿੱਧਾ ਹੀ ਖੋਲ੍ਹ ਕੇ ਰੱਖ ਤੇ ਪੱਤੇ ਕਿ ਆਹ ਗੱਲਾਂ ਨੇ ਜਿਹਦੇ ਕਰਕੇ ਸਾਡੀ ਕੋਈ ਬਾਤ ਨਹੀਂ ਪੁੱਛੀ ਗਈ ਚੋਣਾਂ ਦੇ ਵਿੱਚ, ਸਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਹੁਣ ਇਹ ਜਿਹੜੀ ਫੀਡਬੈਕ ਹੈ, ਹੁਣ ਮੁੱਖ ਮੰਤਰੀ ਕਿਸ ਨੂੰ ਸਹੀ ਮੰਨਦੇ ਆ? ਕਿ ਵਾਕਈ kuldeep singh dhaliwal ਦੇ ਵਾਂਗੂ ਡਾਕਟਰ ਅਜੇ ਗੁਪਤਾ ਨੂੰ ਉਹ ਵੀ ਟੁੱਟ ਕੇ ਪੈ ਜਾਣਗੇ ਜਾਂ ਫਿਰ ਉਸ ਨੂੰ ਹੋਰ ਤਰ੍ਹਾਂ ਲੈਣਗੇ, ਪੋਜ਼ਿਟਿਵ ਲੈਣਗੇ ਕਿ ਨਹੀਂ? ਇਹ ਗੱਲ ਬਿਲਕੁਲ ਠੀਕ ਹੋ ਸਕਦੀ ਹੈ ਜੇਕਰ ਉੱਥੇ ਦੋ ਦੋ ਵਿਧਾਇਕ ਅੰਮ੍ਰਿਤਸਰ ਦੇ ਇਹ ਕਹਿ ਰਹੇ ਆ ਸਾਨੂੰ ਕਿ ਨਸ਼ਾ ਨਹੀਂ ਮੁੱਕਿਆ, ਨਸ਼ਾ ਉਸੇ ਤਰ੍ਹਾਂ ਵਿਕ ਰਿਹਾ, ਭ੍ਰਿਸ਼ਟਾਚਾਰ ਨਹੀਂ ਮੁੱਕਿਆ, ਤਾਂ ਫਿਰ ਇਸ ਦਾ ਮਤਲਬ ਕਿਤੇ ਨਾ ਕਿਤੇ ਤਾਂ ਕੋਈ ਗੱਲ ਹੈ। ਇਸੇ ਕਰਕੇ ਫੀਡਬੈਕ ਨੂੰ ਕਿਵੇਂ ਲਿਆ ਜਾਵੇਗਾ?
ਲਾਜ਼ਮੀ ਤੌਰ ਤੇ ਮੈਂ ਉਹੀ ਕਹਿ ਰਿਹਾ ਨੇ ਕਿ ਅਗਰ ਸੀਐਮ ਸਾਹਿਬ ਨੇ ਇਹ ਫੀਡਬੈਕ ਪੋਜ਼ਿਟਿਵ ਵੇ ਦੇ ਨਾਲ ਲਈ, ਪੋਜ਼ਿਟਿਵ ਵਾਈਬਸ ਦੇ ਨਾਲ ਰਹੀ, ਤੇ ਲਾਜ਼ਮੀ ਤੌਰ ਤੇ ਆਮ ਆਦਮੀ ਪਾਰਟੀ ਬਚ ਜੂਗੀ। ਨਹੀਂ ਤੇ ਇਹ ਵਾਲਾ ਜਿਹੜੇ ਨਾ ਵੀ ਭਗਵਾਨ ਜੈ ਸ਼੍ਰੀ ਰਾਮ ਦਾ ਨਾਰਾ ਚੱਲ ਗਿਆ ਜੀ, ਰਾਸ਼ਨ ਕਾਰਡ ਕੱਟੇ ਗਏ ਨੇ, ਇਹ ਫਿਰ ਤੁਸੀਂ ਆਪਣਾ ਐਵੇਂ ਰਾਂਝਾ ਰਾਜੀ ਕਰ ਰਹੇ ਹੋ, ਕਿਉਂਕਿ ਐਮਐਲਏਜ਼ ਨੇ ਆਪਣੀਆਂ ਚਮੜੀਆਂ ਬਚਾਉਣ ਦੀ ਖਾਤਰ bhagwant mann ਸਾਹਿਬ ਨੂੰ ਇਸ ਚੱਕਰ ਦੇ ਵਿੱਚ ਪਾ ਦਿੱਤਾ। ਹੁਣ ਸਵਾਲ ਤੇ ਇਹ ਹੈ ਕਿ ਲੋਕੀ ਨਸ਼ੇ ਤੋਂ ਪਰੇਸ਼ਾਨ ਨੇ, ਸਵਾਲ ਤੇ ਲੋਕੀ ਭ੍ਰਿਸ਼ਟਾਚਾਰ ਤੋਂ ਪਰੇਸ਼ਾਨ ਨੇ, ਸਵਾਲ ਤੇ ਇਹ ਕਿ ਲੋਕਾਂ ਦੇ ਕੰਮ ਨਹੀਂ ਹੋਏ, ਸਵਾਲ ਇਹ ਤੇ ਤੁਹਾਡੇ ਐਮਐਲਏਜ਼ ਨੇ ਵੀ ਟੋਕਾ ਫੜ ਲਿਆ, ਤੁਹਾਡਾ ਸਵਾਲ ਇਹ ਕਿ ਤੁਹਾਡੇ ਐਮਐਲਏ ਨੇ ਵੀ ਹੁਣ ਉਹੀ ਕੰਮ ਕਰਨੇ ਸ਼ੁਰੂ ਕਰਤੇ ਨੇ ਬਹੁਤਿਆਂ ਨੇ ਜੋ ਪਿਛਲੇ ਕਰਦੇ ਰਹੇ ਨੇ।
ਹੂੰ
ਤੇ ਜਿਹੀ ਸਥਿਤੀ 'ਚ ਭਗਵਾਨ ਜੈ ਸ਼੍ਰੀ ਰਾਮ ਵਾਲਾ ਸਵਾਲ ਨਹੀਂ ਆ, ਜੇ ਭਗਵਾਨ ਜੈ ਸ਼੍ਰੀ ਰਾਮ ਆਪਾਂ ਕਹਿੰਦੇ ਠੀਕ ਹੈ ਪੰਜਾਬ ਦੇ ਹਿੰਦੂ ਭਾਈਚਾਰੇ ਨੇ ਉਹਨਾਂ ਨੂੰ ਵੋਟਾਂ ਪਾਈਆਂ ਹੋਣਗੀਆਂ ਬੀਜੇਪੀ ਨੂੰ, ਪਰ ਪੂਰੇ ਹਿੰਦੁਸਤਾਨ 'ਚ ਤਾਂ ਨਹੀਂ ਪਈਆਂ ਹੈਗੀਆਂ।
ਹੂੰ ਹੂੰ
ਤੇ ਫਿਰ ਕਾਂਗਰਸ ਪਾਰਟੀ ਦੇ ਕਿਵੇਂ ਰਿਜ਼ਲਟ ਅੱਛੇ ਆ ਗਏ? ਤੁਹਾਡੀ ਤੇ ਸਰਕਾਰ ਸੀ, ਤੁਸੀਂ ਤੇ ਇਹ ਕਹਿ ਰਹੇ ਸੀ ਕਿ ਜਿੰਨਾ ਸੱਤਰ ਸਾਲਾਂ ਦੇ ਵਿੱਚ ਕੰਮ ਨਹੀਂ ਹੋਇਆ ਅਸੀਂ ਪੰਜੀਆਂ ਮਹੀਨਿਆਂ ਦੇ ਵਿੱਚ ਕਰ ਦਿੱਤਾ, ਤੇ ਤੁਹਾਨੂੰ ਤੇ ਪੰਜੀ ਪਰਸੈਂਟ ਵੋਟ ਵੀ ਨਹੀਂ ਮਸਾਂ ਪਈ ਹੈਗੀ ਹੈ।
ਬਿਲਕੁਲ। ਹੂੰ।
ਤੇ ਜੇ ਸਥਿਤੀ ਦੇ ਵਿੱਚ ਅਗਰ ਤੁਸੀਂ ਆਪਣੀਆਂ ਗਲਤੀਆਂ ਤੇ ਪਰਦਾ ਪਾ ਰਹੇ ਹੋ, ਆਪਣੀਆਂ ਸਰਕਾਰ ਦੀਆਂ ਨਾਕਾਮੀਆਂ ਤੇ ਪਰਦਾ ਪਾ ਰਹੇ ਹੋ, ਜਾਂ ਸਰਕਾਰ ਤੇ ਜਨਤਾ ਦੇ ਵਿਚਕਾਰ ਜਾਂ ਵਰਕਰਾਂ ਦੇ ਵਿਚਕਾਰ ਤੁਸੀਂ ਪੁਲ ਦੀ ਤਰ੍ਹਾਂ ਸਰਕਾਰ ਕੰਮ ਨਹੀਂ ਕਰ ਰਹੀ, ਤੇ ਲਾਜ਼ਮੀ ਤੌਰ ਤੇ ਤੁਹਾਡੀ ਪਾਰਟੀ ਦਾ ਹਸ਼ਰ ਤੇ ਨਸ਼ਰ ਉਹ ਸਾਰਿਆਂ ਨੇ ਇਹਨਾਂ lok sabha ਚੋਣਾਂ ਵਿੱਚ ਦੇਖ।